ਧਿਆਨ ਰੱਖਦੇ, ਹਰ ਸਾਲ ਸਾਈਕਲੋਥਨ ਕੱਢਦਾ, ਅੱਜ ਵੀ ਸੰਖਿਆ ਬੜੀ ਵਧੀ ਹੈ ਔਰ ਅਵੇਅਰ ਕਰਦੇ।
ਮੈਂ ਨਾ ਡਾਕਟਰ ਉੱਪਲ ਦੀ ਬਹੁਤ ਸ਼ਰਾਹਨਾ ਕਰਦਾ। ਇਹ ਸਿਰਫ ਸਾਈਕਲਿੰਗ ਨਹੀਂ, ਮਤਲਬ ਬਹੁਤ ਜ਼ਿਆਦਾ ਜਿਹੜੇ ਵੀ ਥਰੂ ਆਊਟ ਈਅਰ ਜਿੰਨੇ ਵੀ ਇਵੈਂਟਸ ਆਉਂਦੇ ਨਾ, ਨੈਸ਼ਨਲ ਇੰਪੋਰਟੈਂਸ ਦੇ ਇਵੈਂਟਸ ਹੁੰਦੇ ਆ, ਹੈਲਥ ਰਿਲੇਟਡ ਇਵੈਂਟਸ ਹੁੰਦੇ ਆ, ਤੇ ਡੇ ਟੂ ਡੇ ਇਹ ਕਾਨਫਰੰਸਿਸ, ਮੈਂ ਇਸ ਤਰ੍ਹਾਂ ਦੇ ਇਵੈਂਟਸ ਕਰਦੇ ਰਹਿੰਦੇ ਆ। ਕਦੀ ਕਿਸੇ ਹੋਟਲ 'ਚ ਕਰਨਗੇ, ਅੱਛੇ ਹੋਟਲ 'ਚ ਕਰਨਗੇ, ਕਦੀ ਕੁਛ, ਮਤਲਬ ਸੁਸਾਇਟੀ ਨੂੰ ਕੁਛ ਨਾ ਕੁਛ ਦਿੰਦੇ ਰਹਿੰਦੇ ਆ। ਇਹ ਨਹੀਂ ਕਿ ਇਕੱਲੇ ਇਹ ਹਸਪੀਟਲ ਚਲਾ ਰਿਹਾ, ਸੁਸਾਇਟੀ ਨੂੰ ਕੰਟਰੀਬਿਊਸ਼ਨ ਵੀ ਦੇ ਰਹੇ ਆ, ਆਪਣਾ ਉਹ ਵੀ ਦੇ ਰਹੇ, ਜਿਸ ਤਰ੍ਹਾਂ ਜਿੰਨਾ ਮੈਕਸਿਮਮ ਦੇ ਸਕਦੇ ਅਵੇਅਰਨੈਸ ਦੇ ਰਹੇ ਆ। ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਓਬੈਸਿਟੀ ਨਾਲ ਰਿਲੇਟਡ ਤਿੰਨ ਮੇਜਰ ਬਿਮਾਰੀਆਂ ਜਿਹੜੀਆਂ ਹੁੰਦੀਆਂ, ਆਪਣਾ ਬਲੱਡ ਪ੍ਰੈਸ਼ਰ, ਸ਼ੂਗਰ, ਓਬੈਸਿਟੀ, ਜਿਹੜਾ ਖਾਣ ਪੀਣ ਆਪਣੇ ਲਾਈਫ ਸਟਾਈਲ ਰਿਲੇਟਡ ਹੈ। ਆਪਾਂ ਅਗਰ ਲਾਈਫ ਸਟਾਈਲ ਆਪਣਾ ਸਹੀ ਕਰਾਂਗੇ ਤੇ ਇਹ ਤਿੰਨੋਂ ਬਿਮਾਰੀਆਂ ਤੋਂ ਨਿਜਾਤ, ਔਰ ਇਹ ਤਿੰਨੋਂ ਬਿਮਾਰੀਆਂ account for more than 80% of the disease। ਇਸ ਲਈ ਜਿਹੜਾ ਇਹਨਾਂ ਨੇ ਇੱਕ ਕਿਹਾ ਕਿ ਜਿਹੜਾ ਇਸ ਦਾ ਇਹਨਾਂ ਤਿੰਨਾਂ ਦਾ ਰਿਜ਼ਲਟ ਕੀ ਹੈ? ਕਿਸੇ ਦਾ ਰਿਜ਼ਲਟ ਹੈ ਕਿ ਤੁਹਾਡੀ ਕਿਡਨੀ ਫੇਲਿਅਰ ਹੋ ਸਕਦੀ ਹੈ, ਕਿਸੇ ਦਾ ਰਿਜ਼ਲਟ ਹੈ ਕਿ ਤੁਹਾਡਾ ਅਟੈਕ ਆ ਸਕਦਾ, ਹਾਰਟ ਅਟੈਕ ਆ ਸਕਦਾ, ਕਿਸੇ ਦਾ ਅੰਦਰ ਜਿਹੜਾ ਹੈ ਕਿ ਪੈਰਾਲਿਟਿਕ ਅਟੈਕ ਆ ਸਕਦਾ। ਇਹਨਾਂ ਦਾ ਐਡਵਰਸ ਜਿਹੜਾ ਹੁੰਦਾ ਹੈ। ਇਸ ਤੋਂ ਬਚਣ ਲਈ we should change our lifestyle। ਆਪਣਾ ਰੋਜ਼ ਕੋਈ ਨਾ ਕੋਈ ਐਕਸਰਸਾਈਜ਼ ਕਰਨੀ ਚਾਹੀਦੀ ਹੈ, ਡੇਲੀ ਆਪਣਾ ਐਕਸਰਸਾਈਜ਼ ਕਰਨੀ ਹੈ। ਐਟਲੀਸਟ ਡਾਕਟਰ ਸਾਹਿਬ ਨੇ ਕਿਹਾ 20 ਮਿੰਟਸ is necessity. ਇਸ ਲਈ ਉਹਦੇ ਇਸੀ ਇਵੈਂਟ ਦੇ ਵਿੱਚ ਉਹਦੀ ਸ਼੍ਰੰਖਲਾ 'ਚ ਅੱਜ ਇਹਨਾਂ ਨੇ cyclone event ਆਰਗੇਨਾਈਜ਼ ਕੀਤਾ ਹੈ, ਜਿਹੜਾ ਕਿ ਬਹੁਤ ਅੱਛਾ ਹੈ ਕਿ that we should go and we should do some exercise। ਇਸ ਲਈ ਮੈਂ ਇਹਨਾਂ ਨੂੰ ਫੁੱਲ ਕ੍ਰੈਡਿਟ ਦੇਣਾ ਤੇ ਸਾਡੇ ਕਾਲੋਨੀ ਦੀ ਸ਼ਾਨ ਵੀ ਹੈ ਔਰ ਇਸ ਤਰ੍ਹਾਂ ਦਾ ਇਵੈਂਟ ਕਰਦੇ ਸਾਨੂੰ ਬਹੁਤ ਮਾਣ ਹੈ ਇਹਨਾਂ ਤੇ। Thank you.
Sir, Uppal neuro hospital ਹਰ ਸਾਲ ਦੀ ਤਰ੍ਹਾਂ ਕਰ ਰਿਹਾ, ਸੰਖਿਆ ਵੱਧਦੀ ਜਾ ਰਹੀ ਹੈ, ਲੋਕ ਅਵੇਅਰ ਹੋ ਰਹੇ ਹੈ ਔਰ ਉੱਪਲ ਹਸਪੀਟਲ ਨੂੰ ਇਹਦਾ ਐਡਵਾਂਟੇਜ ਮਿਲ ਰਿਹਾ ਹੈ।
ਬਿਲਕੁਲ, ਇਸ ਵਾਰ ਦੀ ਸਾਈਕਲੋਥਨ ਫਿਰ ਵੀ ਬਹੁਤ ਅਲੱਗ ਹੈਗੀ ਹੈ। ਪਿਛਲੀ ਵਾਰ ਸਾਈਕਲੋਥਨ ਉਪਲ ਨਿਊਰੋ ਹਸਪੀਟਲ ਕਰ ਰਿਹਾ ਸੀ। ਇਸ ਵਾਰ ਸਾਡੇ ਅੰਮ੍ਰਿਤਸਰ ਨੂੰ ਬਹੁਤ ਖੁਸ਼ੀ ਹੋਣੀ ਚਾਹੀਦੀ ਹੈ ਕਿ ਜਿਹੜੀ ਸਾਈਕਲੋਥਨ ਨੂੰ ਐਂਡੋਰਸ ਨਾਲ ਇੰਡੀਅਨ ਸਟ੍ਰੋਕ ਐਸੋਸੀਏਸ਼ਨ ਨੇ ਕੀਤਾ ਤੇ ਮੈਂ ਉਹਦਾ ਟ੍ਰੈਜਰਰ ਵੀ ਹੈਗਾ। ਇੰਡੀਅਨ ਸਟ੍ਰੋਕ ਐਸੋਸੀਏਸ਼ਨ ਜਿਹੜੀ ਸੈਕੰਡ ਲਾਰਜੈਸਟ ਨਿਊਰੋਲੋਜੀ ਦੀ ਬਾਡੀ ਹੈਗੀ ਹੈ। ਸੋ ਇਸ ਵਾਰ ਸਾਈਕਲੋਥਨ ਨੂੰ ਆਈਐਸਏ ਨੇ ਵੀ ਨਾਲ ਬੀੜਾ ਉਠਾਇਆ ਹੈ। ਉਪਲ ਨਿਊਰੋ ਹਸਪੀਟਲ ਤਾਂ ਪਹਿਲੇ ਇਸ ਚੀਜ਼ ਦਾ ਬੀੜਾ ਉਠਾਉਂਦਾ ਪਿਆ ਸੀ ਕਿ ਸਟ੍ਰੋਕ ਦੀ ਅਵੇਅਰਨੈਸ ਕਰਨਾ, ਹਰ ਘਰ ਅਧਰੰਗ ਬਾਰੇ ਦੱਸਣਾ ਕਿ ਅਧਰੰਗ ਹੁੰਦਾ ਕੀ ਹੈਗਾ, ਉਹਦੇ ਲੱਛਣ ਕੀ ਹੈਗੇ ਨੇ, ਉਹਦੇ ਤੋਂ ਬਚਿਆ ਕੀ ਜਾਂਦਾ ਹੈਗਾ। ਜਿੱਦਾਂ ਅਧਰੰਗ ਦਾ ਸਭ ਤੋਂ ਜ਼ਿਆਦਾ ਬੀ ਫਾਸਟ ਵੀ ਇੱਕਦਮ ਸਡਨ ਬੈਲੈਂਸ ਚਲੇ ਜਾਵੇ, ਅੱਖਾਂ ਦੀ ਰੋਸ਼ਨੀ ਚਲੀ ਜਾਵੇ ਜਾਂ ਹੱਥ ਪੈਰ ਇੱਕਦਮ ਰੁਕ ਜਾਣ ਜਾਂ ਇੱਕਦਮ ਬੋਲੀ ਰੁਕ ਜਾਵੇ। ਸੋ ਜਿੱਦਾਂ ਹੀ ਆ ਲੱਛਣਾਂ ਦੇ ਨਾਲ ਦੇ ਨਾਲ ਜਿੱਥੇ ਸਟ੍ਰੋਕ ਯੂਨਿਟ ਹੈਗੀ ਹੈ, ਉੱਥੇ ਫਟਾਫਟ ਪਹੁੰਚਿਆ ਜਾਵੇ, ਕਿਉਂਕਿ ਅਧਰੰਗ ਦਾ ਜਿਹੜਾ ਇੱਕ ਬ੍ਰਹਮਾਸਤਰ ਟੀਕਾ ਹੈਗਾ, 4.5 ਘੰਟੇ ਦੇ ਅੰਦਰ ਅੰਦਰ ਲਾਇਆ ਜਾਂਦਾ ਹੈਗਾ, ਉਹਨੂੰ ਲਾਣਾ ਚਾਹੀਦਾ ਹੈਗਾ। ਤੇ ਪ੍ਰੀਵੈਂਸ਼ਨ ਆਲਰੇਡੀ ਡਾਕਟਰ ਅਸ਼ੋਕ ਉੱਪਲ ਨੇ ਦੱਸ ਹੀ ਦਿੱਤੀ ਹੈ ਕਿ ਬੀਪੀ ਦਾ ਕੰਟਰੋਲ, ਸ਼ੂਗਰ ਦਾ ਕੰਟਰੋਲ, ਸਾਰਾ ਕੁਝ ਕਰਨਾ ਚਾਹੀਦਾ। ਸੋ ਅਧਰੰਗ ਇੱਕ ਇਹੋ ਜਿਹੀ ਬਿਮਾਰੀ ਹੈਗੀ ਹੈ, ਜੇ ਉਹਦਾ ਟਾਈਮ ਸਿਰ 4.5 ਘੰਟੇ ਦੇ ਅੰਦਰ ਅੰਦਰ ਜੇ ਨਾੜੀ ਜਾਮ ਹੈਗੀ, ਇਲਾਜ ਕੀਤਾ ਜਾਵੇ ਤੇ ਉਹ ਠੀਕ ਹੋ ਸਕਦਾ ਹੈ। ਆਹੀ ਸਾਈਕਲੋਥੌਨ ਦਾ ਇੱਕ ਮਕਸਦ ਹੈਗਾ, ਲੋਕਾਂ ਨੂੰ ਦੱਸਣਾ ਕਿ ਸਟ੍ਰੋਕ ਦੀ ਅਵੇਅਰਨੈਸ ਬਾਰੇ।
ਡਾਕਟਰ ਸਲੀਲ ਜੀ, ਕੀ
ਇਕੱਠੇ ਹੋਏ ਹੈ। ਇਹ ਸਾਨੂੰ ਬਹੁਤ ਖੁਸ਼ੀ ਹੈ ਕਿ ਪੂਰੇ ਸ਼ਹਿਰ ਨੇ ਸਾਥ ਦਿੱਤਾ ਹੈ, ਮੈਡਮ ਨੇ ਸਾਥ ਦਿੱਤਾ ਹੈ, ਸਰ ਨੇ ਸਾਥ ਦਿੱਤਾ ਹੈ, ਤਾਂ ਕਿ ਲੋਕਾਂ ਤੱਕ ਇਹ ਸਾਰੇ ਮੈਸੇਜ ਜਿਹੜੇ ਡਾਕਟਰ ਅਸ਼ੋਕ ਉੱਪਲ ਜੀ ਨੇ ਕਹੇ, ਡਾਕਟਰ ਸਲਿਲ ਨੇ ਕਹੇ ਹੈ, ਇਹ ਸਾਰੇ ਲੋਕਾਂ ਤੱਕ ਪਹੁੰਚੇ। ਤੇ ਮੈਂ ਚਾਹੁੰਦਾ ਹਾਂ ਕਿ ਲੋਕ ਵੱਧ ਤੋਂ ਵੱਧ ਪਾਰਟਿਸਿਪੇਟ ਕਰਨ ਤੇ ਵੱਧ ਤੋਂ ਵੱਧ ਮੈਸੇਜ ਆਪਣੇ ਸ਼ਹਿਰ ਨੂੰ ਜਾਏ।
ਕਾਉਂਸਲਰ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜੇ ਉਪਲ ਨਿਊਰੋ ਹਸਪੀਟਲ ਨੇ ਇਹ ਉਪਰਾਲਾ ਕੀਤਾ ਹੈ ਜਿਹੜਾ ਵਰਲਡ ਸਟ੍ਰੋਕ ਡੇ ਤੇ, ਇਹ ਬਹੁਤ ਹੀ ਵਧੀਆ ਨੇ ਤੇ ਲੋਕੀ ਸਾਰੇ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਤੇ ਸਾਨੂੰ ਇਹੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇੱਕ ਦੂਜੇ ਦੇ ਸਾਥ ਨਾਲ ਅਸੀਂ ਐਕਟਿਵ ਰਹੀਏ ਤੇ ਨਾਲ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਕੇ ਆਪਣੀ ਲਾਈਫ ਜਿਹੜੀ ਹੈ ਉਹ ਹੈਲਦੀ ਅਤੇ ਐਕਟਿਵ ਬਣਾਉਣ ਦੀ ਕੋਸ਼ਿਸ਼ ਕਰੀਏ। ਤੇ ਉਪਲ ਹਸਪੀਟਲ ਹਮੇਸ਼ਾ ਹੀ ਸਾਰਿਆਂ ਨੂੰ ਇਹ ਅਵੇਅਰਨੈਸ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਹੈ ਤੇ ਇਹ ਇਹਨਾਂ ਦੀ ਬਹੁਤ ਵਧੀਆ ਕੋਸ਼ਿਸ਼ ਹੈ ਜਿਹੜਾ ਕਿ ਅਸੀਂ ਸਾਰੇ ਉਹਨਾਂ ਦੇ ਨਾਲ ਹੈਗੇ ਹਾਂ।
ਜਿਸ ਹਸਪੀਟਲ ਹਰ ਸਾਲ ਲੋਕਾਂ ਦੀ ਸਿਹਤ ਨੂੰ ਧਿਆਨ ਦੇ ਰੱਖਦੇ ਸਾਈਕਲੋਥਨ ਦਾ ਆਯੋਜਨ ਕਰਦਾ, ਇਸ ਸਾਲ ਵੀ ਆਯੋਜਨ ਕੀਤਾ ਗਿਆ ਔਰ ਤਿਆਰੀ ਹੈ, ਕੀ ਕਹਿਣਾ ਚਾਹੁੰਦੇ ਹੋ?
ਪੂਰੀ ਤਿਆਰੀ ਆ, ਬਸ ਸਭ ਵੇਟ ਕਰਦੇ ਪਏ ਨੇ ਵੀ ਕਦੋਂ ਤੁਸੀਂ ਫਲੈਗ ਆਫ ਕਰੋ ਔਰ ਉਹ ਫਟਾਫਟ ਚੱਲੇ। ਔਰ ਇਹ 10 ਕਿਲੋਮੀਟਰ ਦੀ ਅੱਜ ਸਾਈਕਲਿੰਗ ਦੀ ਰੇਸ ਹੈਗੀ ਆ। ਇਹ ਸਾਈਕਲਾਥੋਨ ਦਾ ਇਹੀ ਹੈ ਕਿ ਅਸੀਂ ਚਾਹੁੰਦੇ ਹੈਗੇ ਆ ਕਿ ਇਹਦੇ 'ਚ ਸਾਰੇ ਲੋਕ, ਕਮਿਊਨਿਟੀ, ਡਾਕਟਰ, ਸਾਰੇ ਲੋਕ ਪਾਰਟਿਸਿਪੇਟ ਕਰਨ। ਔਰ ਇਸ ਪਾਰਟਿਸਿਪੇਸ਼ਨ ਦਾ ਜੋ ਸਾਡਾ ਮੇਨ ਮਕਸਦ ਇਹੀ ਹੈਗਾ ਕਿ people should do some physical exercise, maybe in the form of cycle ਚਲਾ ਕੇ, maybe some other aerobic exercise, walking. So ਇਹ ਜਿੰਨੀਆਂ ਵੀ ਆਪਣੀਆਂ ਬਿਮਾਰੀਆਂ ਹੈਗੀਆਂ ਨੇ, ਲਾਈਫ ਸਟਾਈਲ ਡਿਜ਼ੀਜ਼ਸ, ਲਾਈਫ ਸਟਾਈਲ ਬਿਮਾਰੀਆਂ ਕਿਹੜੀਆਂ ਹੈਗੀਆਂ ਨੇ? ਜਿਸ ਤਰ੍ਹਾਂ ਬਲੱਡ ਪ੍ਰੈਸ਼ਰ ਹੋ ਗਿਆ, ਸ਼ੂਗਰ ਹੋ ਗਿਆ, ਓਬੈਸਿਟੀ ਹੋ ਗਈ, ਇਹ ਸਾਰੀਆਂ ਚੀਜ਼ਾਂ ਦਾ ਸਿੱਧਾ ਲਿੰਕ ਜਿਹੜਾ ਹੈ ਉਹ ਬਾਅਦ ਦੇ ਵਿੱਚ ਸਟ੍ਰੋਕ ਨਾਲ ਹੈ, ਅਧਰੰਗ ਨਾਲ ਹੈ, ਹਾਰਟ ਅਟੈਕ ਦੇ ਨਾਲ ਹੈਗਾ। ਸੋ ਇਹ ਸਾਈਕਲਾਥੋਨ ਜਿਹੜੀ ਇੱਕ ਉਹਨਾਂ ਚੋਂ ਇੱਕ ਕੜੀ ਹੈਗੀ ਆ ਇਹਨਾਂ ਬਿਮਾਰੀਆਂ ਤੋਂ ਬਚਣ ਵਾਸਤੇ। ਕੀ ਮਤਲਬ ਸਾਈਕਲਾਥੋਨ ਦਾ ਮਤਲਬ ਫਿਜ਼ੀਕਲ ਐਕਸਰਸਾਈਜ਼। ਤੋਂ ਫਿਜ਼ੀਕਲ ਐਕਸਰਸਾਈਜ਼ ਕਰਨ ਦੇ ਨਾਲ ਅਸੀਂ 80% ਇਹਨਾਂ ਸਾਰੀਆਂ ਬਿਮਾਰੀਆਂ ਤੋਂ ਬਚ ਸਕਦੇ ਹਾਂ, ਜਿੱਦਾਂ ਕਿ ਲਾਈਫ ਸਟਾਈਲ ਡਿਜ਼ੀਜ਼ਸ ਹੈਗੀਆਂ ਨੇ ਸਾਰੀਆਂ, ਜਿੱਦਾਂ ਕਿ ਅਧਰੰਗ ਹੈਗੀ ਆ, ਜਿੱਦਾਂ ਕਿ ਹਾਰਟ ਅਟੈਕ ਹੈਗਾ। ਸੋ ਇਹ ਅਸੀਂ ਮੈਸੇਜ ਲੋਕਾਂ ਨੂੰ ਦੇਣਾ ਚਾਹੁੰਦੇ ਹਾਂ ਕਿ ਆਪਣਾ ਸਵੇਰੇ ਉੱਠ ਕੇ ਆਪਣੀ ਇੱਕ ਫਿਜ਼ੀਕਲ ਐਕਸਰਸਾਈਜ਼ ਜ਼ਰੂਰ ਕਰੋ।
ਡਾਕਟਰ ਸਾਹਿਬ, ਏਜ ਗਰੁੱਪ ਵੀ ਹੈ, ਬੱਚੇ ਤੋਂ ਲੈ ਕੇ ਕਹਿੰਦੇ ਕਾਫੀ ਬਜ਼ੁਰਗ ਤੱਕ ਵੀ ਆਏ ਔਰ ਸੰਖਿਆ ਲਗਾਤਾਰ ਵੱਧਦੀ ਜਾ ਰਹੀ ਹੈ।
ਵੱਧਦੀ ਜਾ ਰਹੀ ਆ। ਦੇਖੋ, ਇਹ ਇੱਕ ਬੱਚਾ ਜਦੋਂ ਘਰੋਂ ਚੱਲ ਕੇ ਆਂਦਾ ਹੈਗਾ ਨਾ, ਤੇ ਉਹ ਆਪਣੇ ਮਾਂ-ਬਾਪ ਜਾਂ ਤਾਂ ਉਹਨਾਂ 'ਚੋਂ ਕੋਈ ਨਾਲ ਆਂਦਾ ਜਾਂ ਕਹਿ ਕੇ ਆਂਦਾ ਹੈਗਾ, ਦਾਦਾ ਦਾਦੀ ਵੀ ਘਰ ਹੁੰਦੇ ਨੇ। ਸੋ ਮਤਲਬ ਬੱਚਾ ਆਂਦੇ ਤਾਂ ਕੋਈ ਜ਼ਿਆਦਾ ਅਵੇਅਰਨੈਸ ਹੈਗੀ ਆ, ਸਾਰੇ ਘਰ 'ਚ ਹੀ ਇੱਕ ਅਵੇਅਰਨੈਸ ਆਈ ਦੀ ਹੈਗੀ ਕਿ ਅੱਜ ਬੱਚਾ ਸਾਡਾ ਜਿਹੜੀ ਸਾਈਕਲਾਥੋਨ Uppal Neuro Hospital ਨੇ ਅਰੇਂਜ ਕੀਤੀ ਆ, ਉਹਦੇ 'ਚ ਜਾ ਰਿਹਾ ਹੈਗਾ।
ਤੇ ਡਾਕਟਰ ਸਾਹਿਬ, ਪ੍ਰਾਈਜ਼ਸ ਵੀ ਹੈਗੇ ਆ ਇਸ ਕੈਟਾਗਰੀ ਦੇ ਹਿਸਾਬ ਨਾਲ?
ਹਾਂ, ਕਾਫੀ ਪ੍ਰਾਈਜ਼ਸ ਰੱਖੇ ਗਏ ਨੇ ਔਰ ਇਹਨਾਂ ਪਹਿਲੇ ਜਿਹੜੇ ਪੰਜ ਫਸਟ ਆਣਗੇ, ਉਹਨਾਂ ਨੂੰ ਪ੍ਰਾਈਜ਼ ਦਿੱਤੇ ਜਾਣਗੇ।
ਡਾਕਟਰ ਸਾਹਿਬ, ਸੈਰ ਹਰ ਬਿਮਾਰੀਆਂ ਨੂੰ ਦੂਰ ਕਰਦਾ ਹੈ। ਕੀ ਮੈਸੇਜ ਅੰਮ੍ਰਿਤਸਰ ਦੇ ਲੋਕਾਂ ਲਈ, ਖਾਸ ਤੌਰ ਤੇ ਮੌਸਮ ਵੀ ਚੇਂਜ ਹੋ ਰਿਹਾ ਵਾ ਔਰ ਇਹਦੇ ਵਿੱਚ ਅਧਰੰਗ ਦੇ ਜਿਹੜੇ ਉਹ ਜ਼ਿਆਦਾ ਕੇਸਿਸ ਵੀ ਵੱਧ ਜਾਂਦੇ?
ਬਿਲਕੁਲ ਤੁਸੀਂ ਸਹੀ ਕਿਹਾ ਹੈਗਾ ਕਿ ਸੈਰ ਕਰਨਾ ਤੇ ਇੱਕ ਬਹੁਤ ਜ਼ਰੂਰੀ ਪਾਰਟ ਹੈਗਾ ਸਾਡੇ ਲਾਈਫ ਸਟਾਈਲ ਦੇ ਵਿੱਚ। ਜੇ ਆਪਾਂ ਚਲੋ ਹਫਤੇ 'ਚੋਂ 7 ਦਿਨ ਨਹੀਂ, ਹਫਤੇ 'ਚੋਂ 5 ਦਿਨ ਸਾਨੂੰ ਰੋਜ਼ 20 ਮਿੰਟ ਵਾਸਤੇ ਸੈਰ ਜ਼ਰੂਰ ਕਰਨੀ ਚਾਹੀਦੀ ਹੈਗੀ ਆ। ਬਟ ਇੱਕ ਮੈਂ ਕੌਸ਼ਨ ਜ਼ਰੂਰ ਦਵਾਂਗਾ ਕਿ ਜਿਵੇਂ ਹੁਣ ਸਰਦੀਆਂ ਆ ਰਹੀਆਂ ਹੈਗੀਆਂ ਨੇ, ਸਰਦੀਆਂ ਦੇ ਵਿੱਚ ਆਪਣੇ ਆਪ ਨੂੰ ਚੰਗੀ ਤਰ੍ਹਾਂ ਢੱਕ ਢੁੱਕ ਕੇ ਜਾਣਾ ਚਾਹੀਦਾ ਹੈਗਾ, ਕਿਉਂਕਿ ਸਰਦੀਆਂ ਦੇ ਵਿੱਚ ਵੈਸੇ ਵੀ ਬਲੱਡ ਪ੍ਰੈਸ਼ਰ ਜਿਹੜੇ ਹੈਗੇ ਨੇ ਵੱਧਦੇ ਹੈਗੇ ਨੇ। ਸੋ ਜੇ ਅਸੀਂ ਜ਼ਿਆਦਾ ਠੰਡੀ ਦੇ ਵਿੱਚ ਬਾਹਰ ਨਿਕਲਾਂਗੇ, ਸਾਡਾ ਬਲੱਡ ਪ੍ਰੈਸ਼ਰ ਹੋਰ ਵਧਣ ਦੇ ਚਾਂਸਸ ਹੁੰਦੇ ਹੈਗੇ ਨੇ। ਸੋ ਇਹ ਆਪਣਾ ਖਿਆਲ ਰੱਖਣਾ ਹੈ, ਮੌਸਮ ਦੇ ਮੁਤਾਬਕ ਹੀ ਘਰੋਂ ਬਾਹਰ ਨਿਕਲ ਕੇ ਸੈਰ ਕਰਨੀ ਹੈਗੀ।